ਸ਼ਲੋਮ ਐਵਰੀਵਨ। ਤੋ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਪਿਰਾਮਿਡ ਤੇ। ਕੀ ਪਿਰਾਮਿਡ ਦਾ ਨਿਸ਼ਾਨ ਜਿਹੜਾ ਵਾ ਉਹ Illuminati ਦਾ ਵਾ ਜਾਂ ਯਹੋਵਾਹ ਦਾ? ਸ਼ੈਤਾਨ ਤੁਹਾਨੂੰ ਜੋ ਵਿਖਾਉਣਾ ਚਾਹੁੰਦਾ, ਤੁਸੀਂ ਸਿਰਫ ਉਹ ਚੀਜ਼ ਵੇਂਹਦੇ ਜੇ। ਜੋ ਬਾਈਬਲ ਦਿਖਾਉਂਦੀ, ਤੁਸੀਂ ਉਹ ਕਦੀ ਵੀ ਨਹੀਂ ਵੇਖਿਆ। ਸ਼ੈਤਾਨ ਤੁਹਾਨੂੰ ਦੱਸ ਰਿਹਾ, ਇਹ ਪਿਰਾਮਿਡ ਦਾ ਜਿਹੜਾ ਨਿਸ਼ਾਨ ਆ, ਇਹ ਮੇਰਾ ਵਾ। Illuminati ਵਾਲੇ ਜ਼ਰੂਰ ਵਰਤਦੇ ਆ ਨਿਸ਼ਾਨ, ਇਹ 'ਚ ਕੋਈ ਸ਼ੱਕ ਨਹੀਂ। Illuminati ਵਾਲੇ ਇਹ ਨਿਸ਼ਾਨ ਆਪਣਾ ਯੂਜ਼ ਕਰਦੇ ਆ ਪਿਰਾਮਿਡ ਦਾ। ਕਿਉਂ ਕਰਦੇ ਆ? ਕਿਉਂਕਿ ਸ਼ੈਤਾਨ ਚਾਨਣ ਦੇ ਪੁੱਤਰਾਂ ਦਾ ਰੂਪ ਵਟਾਉਂਦਾ ਵਾ। ਜਿਹੜਾ ਪਿਰਾਮਿਡ ਦਾ ਨਿਸ਼ਾਨ ਆ, ਉਹ ਯਹੋਵਾਹ ਦਾ ਨਿਸ਼ਾਨ ਆ, ਜਿਹਨੂੰ ਯੂਜ਼ ਕਰ ਰਿਹਾ ਵਾ ਸ਼ੈਤਾਨ। ਕਿਉਂ ਕਰ ਰਿਹਾ ਵਾ? ਜਦ ਪ੍ਰਭੂ ਯੀਸ਼ੂ ਮਸੀਹ ਇਸ ਧਰਤੀ ਤੇ ਆਉਣਗੇ 1000 ਸਾਲ ਦਾ ਰਾਜ ਕਰਨ ਦੇ ਲਈ, ਉਸ ਤੋਂ ਪਹਿਲਾਂ ਸ਼ੈਤਾਨ ਆਏਗਾ ਕਿ ਮੈਂ ਯੀਸ਼ੂ ਮਸੀਹ ਹਾਂ। ਇਹ ਠੀਕ ਉੱਦਾਂ ਹੀ ਆ, ਉਹ ਦੱਸ ਰਿਹਾ ਕਿ ਇਹ ਨਿਸ਼ਾਨ ਮੇਰਾ ਵਾ, ਤੇ ਜਦ ਕਿ ਇਹ ਨਿਸ਼ਾਨ ਪ੍ਰਭੂ ਯੀਸ਼ੂ ਮਸੀਹ ਦਾ ਵਾ। ਬਾਈਬਲ ਦੀਆਂ ਅਨੇਕ ਆਇਤਾਂ ਨੇ ਜੋ ਪ੍ਰਭੂ ਯੀਸ਼ੂ ਮਸੀਹ ਨੂੰ ਪੱਥਰ ਘੋਸ਼ਿਤ ਕਰਦੀਆਂ ਨੇ, ਪੱਥਰ ਬਿਆਨ ਕਰਦੀਆਂ ਨੇ। ਤੇ ਪੱਥਰ ਉਹ ਹੈ ਕਿਸ ਤਰ੍ਹਾਂ ਦਾ, ਇਹ ਦਾਨੀਏਲ 2 ਅਧਿਆਏ ਵਿੱਚ ਪਤਾ ਲੱਗਦਾ ਕਿ ਪ੍ਰਭੂ ਯੀਸ਼ੂ ਜਦ ਜਿਹੜਾ ਪੱਥਰ ਮੂਰਤੀ ਦੇ ਪੈਰਾਂ ਤੇ ਲੱਗਦਾ, ਉਹ ਕਿੱਥੋਂ ਆਉਂਦਾ? ਅਸਮਾਨ ਤੋਂ ਆਉਂਦਾ। ਤੇ ਉਹ ਪੱਥਰ ਬਿਨਾਂ ਹੱਥ ਲਾਏ ਚਟਾਨ ਤੋਂ ਕੱਟਿਆ ਜਾਂਦਾ ਵਾ। ਤੇ ਜਿਹੜੀ ਚੀਜ਼ ਕੱਟੀ ਜਾਂਦੀ, ਉਹ ਕਿਸ ਸ਼ਕਲ 'ਚ ਕੱਟੀ ਜਾਂਦੀ ਆ, ਟੇਢੀ ਮੇਢੀ ਨਹੀਂ ਕੱਟੀ ਜਾਂਦੀ। ਤੇ ਚਾਹੇ ਤਾਂ ਪੱਥਰ ਹੋਏਗਾ ਚੌਰਸ ਤੇ ਚਾਹੇ ਹੋਏਗਾ ਤਿੰਨ ਨੁੱਕਰਾ, ਚਾਹੇ ਗੋਲ ਤੇ ਹੋ ਨਹੀਂ ਸਕਦਾ। ਹੁਣ ਆਪਾਂ ਪੜ੍ਹਦੇ ਹਾਂ ਜਦ ਬਾਈਬਲ ਦਾਨੀਏਲ, ਰਸੂਲਾਂ ਦੀ ਕਿਤਾਬ 4 ਦੀ 11 ਔਰ ਅਫਸੀਆਂ 2 ਦੀ 20 ਵਿੱਚ, ਤੇ ਉੱਥੇ ਪ੍ਰਭੂ ਯੀਸ਼ੂ ਮਸੀਹ ਨੂੰ ਕੋਨੇ ਦਾ ਪੱਥਰ ਕਿਹਾ ਗਿਆ ਹੈਗਾ। ਤੇ ਅਫਸੀਆਂ 2 ਦੀ 20 ਵਿੱਚ ਬਿਆਨ ਕਰਦੀ ਹੈ ਕਿ ਤੁਸੀਂ ਰਸੂਲਾਂ ਤੇ ਨਬੀਆਂ ਦੀ ਤਲੀਮ ਤੇ ਬਣੇ ਹੋਏ ਜੋ, ਨੀਂਹ ਤੇ ਬਣੇ ਹੋਏ ਜੋ, ਜਿਸ ਦੇ ਕੋਨੇ ਦਾ ਪੱਥਰ ਆਪ ਪ੍ਰਭੂ ਯੀਸ਼ੂ ਮਸੀਹ ਆ। ਤੇ ਕੋਨੇ ਦਾ ਪੱਥਰ ਜੇ ਤੇ ਚੌਰਸ ਆ, ਮੰਨ ਲਓ ਜੇ ਤੇ ਕੋਨੇ ਦਾ ਪੱਥਰ ਚੌਰਸ ਆ, ਇੱਦਾਂ ਚੌਰਸ ਆ, ਤੇ ਫਿਰ ਇਹਦੇ ਨਾਲ ਇੱਧਰ ਵੀ ਕੁਝ ਜੋੜਿਆ ਜਾ ਸਕਦਾ ਤੇ ਇੱਧਰ ਵੀ ਕੁਝ ਹੋਰ ਜੋੜਿਆ ਜਾ ਸਕਦਾ। ਤੇ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਮੈਂ ਅਲਫਾ ਔਰ ਓਮੇਗਾ ਆ, ਆਦਿ ਅਤੇ ਅੰਤ ਆ, ਨਾ ਮੇਰੇ ਪਹਿਲਾਂ ਕੋਈ ਸੀ ਔਰ ਨਾ ਮੇਰੇ ਬਾਅਦ ਕੋਈ ਹੋਏਗਾ। ਤੇ ਇਸੇ ਲਈ ਜਿਹੜੀ ਨੀਂਹ ਰੱਖੀ ਗਈ ਆ ਅਫਸੀਆਂ 2 ਦੀ 20 ਦੇ ਵਿੱਚ ਮਸੀਹ ਕਲੀਸਿਆ ਦੀ, ਉਹਦੇ ਕੋਨੇ ਦਾ ਪੱਥਰ ਪ੍ਰਭੂ ਯੀਸ਼ੂ ਮਸੀਹ ਆਪ ਆ। ਉੱਧਰ ਵੀ ਆਪ ਆ, ਉੱਧਰ ਵੀ ਆਪ ਆ। ਆਦਿ ਵੀ ਉਹ ਆ, ਅੰਤ ਵੀ ਉਹ ਆ।
ਉਹਦੇ ਬਾਅਦ ਕੋਈ ਨਾ ਹੋਰ ਹੈ ਲੱਗ ਸਕਦਾ ਤੇ ਨਾ ਕੋਈ ਜੋੜਿਆ ਜਾ ਸਕਦਾ। ਤੇ ਜੇ ਪੱਥਰ ਚੌਰਸ ਆ ਤੇ ਫਿਰ ਉਹਦੇ ਤੇ ਕੋਰਨ ਕੈਪ ਨਹੀਂ ਫਿੱਟ ਹੋ ਸਕਦਾ। ਪ੍ਰਭੂ ਯਿਸੂ ਮਸੀਹ, ਜਦ ਆਪਾਂ ਪੜ੍ਹਦੇ ਹਾਂ ਜ਼ਕਰੀਆ 4 ਦੀ 7 ਵਿੱਚ, ਤੇ ਉੱਥੇ ਉਹ ਕੀ ਕਹਿੰਦੀ ਆ? ਪ੍ਰਭੂ ਯਿਸੂ ਮਸੀਹ ਕਿਹੜਾ ਪੱਥਰ ਆ? Cornerstone, capstone, ਚੋਟੀ ਦਾ ਪੱਥਰ। ਬਾਈਬਲ ਪ੍ਰਭੂ ਯਿਸੂ ਮਸੀਹ ਨੂੰ ਕੋਨੇ ਦਾ ਪੱਥਰ ਵੀ ਦੱਸਦੀ ਹੈ ਤੇ ਚੋਟੀ ਦਾ ਪੱਥਰ ਵੀ ਦੱਸਦੀ ਹੈ। ਅਰਥਾਤ ਕੋਰਨ ਸਟੋਨ ਵੀ ਦੱਸਦੀ ਹੈ ਤੇ ਕੈਪਸਟੋਨ ਵੀ ਦੱਸਦੀ ਹੈ। ਤੇ ਕੈਪਸਟੋਨ ਤੁਸੀਂ ਗੂਗਲ ਤੇ ਸਰਚ ਕਰ ਲਿਓ ਕਿਸ ਤਰ੍ਹਾਂ ਦਾ ਹੁੰਦਾ। ਜਦੋਂ ਕੈਪਸਟੋਨ ਕਿਸੇ ਚੀਜ਼ ਦੇ ਉੱਤੇ ਲੱਗ ਜਾਂਦਾ, ਉਹਦੇ ਉੱਤੇ ਹੋਰ ਦੂਜਾ ਪੱਥਰ ਨਹੀਂ ਰੱਖਿਆ ਜਾ ਸਕਦਾ ਕੋਈ। ਜੇ ਤਾਂ ਪ੍ਰਭੂ ਯਿਸੂ ਮਸੀਹ ਚੌਰਸ ਆ, ਚੌਰਸ ਪੱਥਰ ਆ, ਇਹਦੇ ਉੱਤੇ ਹੋਰ ਵੀ ਪੱਥਰ ਰੱਖਿਆ ਜਾ ਸਕਦਾ। ਇਹ ਇੱਧਰ ਵੀ ਰੱਖਿਆ ਜਾ ਸਕਦਾ ਕੁਝ, ਇੱਧਰ ਵੀ ਰੱਖਿਆ ਜਾ ਸਕਦਾ। ਤੇ ਜੇ ਤਾਂ ਪ੍ਰਭੂ ਯਿਸੂ ਮਸੀਹ ਤਿੰਨ ਨੁੱਕਰਾ ਪੱਥਰ ਆ, ਅਰਥਾਤ ਪਿਰਾਮਿਡ ਦੀ ਸ਼ਕਲ ਵਿੱਚ ਆ, ਤਾਂ ਫਿਰ ਨਾ ਤੇ ਇਹਦੇ ਇੱਧਰ ਰੱਖਿਆ ਜਾ ਸਕਦਾ ਕੁਝ ਤੇ ਨਾ ਉੱਧਰ ਰੱਖਿਆ ਜਾ ਸਕਦਾ ਕੁਝ। ਹੁਣ ਪ੍ਰਭੂ ਯਿਸੂ ਮਸੀਹ ਤਿੰਨ ਨੁੱਕਰਾ ਪੱਥਰ ਆ। ਇਸ ਤਰ੍ਹਾਂ। ਇਹਦੇ ਵਿੱਚ ਆ ਰਸੂਲ। ਇਹਨੇ ਇਸ ਨੀਂਹ ਦੇ ਉੱਤੇ ਬਣਨੀ ਆ ਕਲੀਸਿਆ, ਉੱਪਰ ਨੂੰ ਜਾਏਗੀ। ਉੱਤੇ ਇਹਦਾ ਕੋਰਨ ਕੈਪ ਲੱਗਣਾ, ਕੈਪਸਟੋਨ ਜਿਹਨੂੰ ਕਹਿੰਦੇ ਆ, ਚੋਟੀ ਦਾ ਪੱਥਰ। ਉਹ ਵੀ ਪ੍ਰਭੂ ਯਿਸੂ ਮਸੀਹ ਆ, ਇਹ ਵੀ ਯਿਸੂ ਮਸੀਹ ਆ, ਇਹ ਵੀ ਯਿਸੂ ਮਸੀਹ ਆ, ਇਹ ਵੀ ਯਿਸੂ ਮਸੀਹ ਆ। ਤੇ ਵਿਚਕਾਰ ਉਹਦੀ ਕਲੀਸਿਆ ਵਾ। ਤੇ ਇਹ ਕੀ ਬਣ ਗਿਆ? ਪਿਰਾਮਿਡ। ਪ੍ਰਭੂ ਯਿਸੂ ਮਸੀਹ ਖੁਦ ਪਿਰਾਮਿਡ ਆ। ਦੂਜੇ ਨੰਬਰ ਤੇ ਜਦ ਆਪਾਂ ਪ੍ਰਕਾਸ਼ ਦੀ ਪੋਥੀ 10 ਅਧਿਆਇ ਪੜ੍ਹਦੇ ਹਾਂ, ਜਿੱਥੇ ਪ੍ਰਭੂ ਯਿਸੂ ਮਸੀਹ ਖੁਦ ਅਸਮਾਨ ਤੋਂ ਧਰਤੀ ਤੇ ਆ ਰਿਹਾ ਆਪਣੀ ਦੂਸਰੀ ਆਮਦ ਵਿੱਚ, ਤਾਂ ਉਹ ਬੱਦਲ ਪਹਿਨ ਕੇ ਆ ਰਿਹਾ। ਤੇ ਜਿਹੜਾ ਬੱਦਲ ਪਹਿਨ ਕੇ ਆ ਰਿਹਾ, ਉਹ ਵੀ ਪਿਰਾਮਿਡ ਦੀ ਸ਼ਕਲ ਵਿੱਚ ਆ ਰਿਹਾ, ਤਿਕੋਣ ਦੀ ਰੂਪ ਵਿੱਚ ਆਇਆ। ਤਾਂ ਪ੍ਰਭੂ ਯਿਸੂ ਮਸੀਹ ਖੁਦ ਇੱਕ ਪਿਰਾਮਿਡ ਆ, ਜਿਹਦੇ ਅੰਦਰ ਉਹਦੀ ਕਲੀਸਿਆ ਵਾ। ਮੈਂ ਅੱਗੇ ਜਾ ਕੇ ਤੁਹਾਨੂੰ ਦਿਖਾਵਾਂਗਾ ਜਿਹੜਾ ਇਸ ਧਰਤੀ ਤੇ ਪਿਰਾਮਿਡ ਆ, ਉਹ ਕੀ ਚੀਜ਼ ਆ। ਤੀਸਰੇ ਨੰਬਰ ਤੇ ਜਿਹੜੀ ਪ੍ਰੋਮਿਸ ਲੈਂਡ ਸੀ ਅਬਰਾਹਮ ਨੂੰ ਖੁਦਾ ਨੇ ਦਿੱਤੀ, ਉਹ ਵੀ ਕੀ ਸੀ? ਪਿਰਾਮਿਡ ਦੀ ਸ਼ਕਲ 'ਚ ਦਿੱਤੀ ਉਹਨੇ। ਉਹ ਪੜ੍ਹੋ।
ਹੁਣ ਜੋ ਗੀਜ਼ਾ ਦਾ ਪਿਰਾਮਿਡ ਆ, ਜੋ ਮਿਸਰ ਦੇ ਵਿਚਕਾਰ ਆ, ਜਿਹਨੂੰ ਲੋਕ ਸ਼ੈਤਾਨ ਦੀਆਂ ਕਬਰਾਂ ਮੰਨਦੇ ਆ। ਸਾਡੇ ਈਸਾਈ ਲੋਕ ਵੀ ਬਾਈਬਲ ਨੂੰ ਪੜ੍ਹਨ ਵਾਲੇ, ਚੰਗੀ ਤਰ੍ਹਾਂ ਜਾਣਦੇ ਜਿਹੜੇ ਬਾਈਬਲ ਨੂੰ, ਉਹ ਵੀ ਉਹਨਾਂ ਨੂੰ ਸ਼ੈਤਾਨ ਦੀਆਂ ਕਬਰਾਂ ਮੰਨਦੇ ਆ। ਤੇ ਬਾਈਬਲ ਕੀ ਕਹਿੰਦੀ ਉਹਦੇ ਬਾਰੇ, ਉਹ ਪੜ੍ਹਨੇ ਯਸ਼ਾਇਆ 19 ਦੀ 19 ਵਿੱਚ। ਉਸ ਦਿਨ ਮਿਸਰ ਦੇ ਵਿਚਕਾਰ, ਕਿਹਦੇ ਵਿਚਕਾਰ? ਜਿਹੜੇ ਪਿਰਾਮਿਡ ਦੀ ਭੂਗੋਲਿਕ ਸਥਿਤੀ ਵੇਖ ਲਿਓ, ਕਿੱਥੇ ਪਾਇਆ ਜਾਂਦਾ ਉਹ ਗੀਜ਼ਾ ਦਾ ਪਿਰਾਮਿਡ ਜਿਹੜਾ। ਤੇ ਬਾਈਬਲ ਕੀ ਦੱਸ ਰਹੀ ਉਹਦੇ ਬਾਰੇ? ਯਸ਼ਾਇਆ 19 ਦੀ 19 ਵਿੱਚ, ਉਸ ਦਿਨ ਮਿਸਰ ਦੇ ਵਿਚਕਾਰ ਯਹੋਵਾਹ ਲਈ ਇੱਕ ਜਗਵੇਦੀ ਹੋਵੇਗੀ ਅਤੇ ਉਹਦੀ ਹੱਦ ਕੋਲ ਯਹੋਵਾਹ ਲਈ ਇੱਕ ਥੰਮ੍ਹ ਹੋਵੇਗਾ। ਇੱਕ ਬੰਨੇ ਕਹਿ ਰਹੀ ਹੈ ਤੇ ਮਿਸਰ ਦੇ ਵਿਚਕਾਰ, ਦੂਜੇ ਬੰਨੇ ਕਹਿ ਰਹੀ ਹੱਦ ਤੇ। ਜਦ ਤੁਸੀਂ ਮਿਸਰ ਦੀ ਸਟੱਡੀ ਕਰੋਗੇ, ਮਿਸਰ ਦੋ ਆ, ਜਿਹੜੇ ਨੀਲ ਦਰਿਆ ਉਹਨੂੰ ਦੋ ਭਾਗ ਕਰਦਾ ਵਾ, ਇੱਕ ਅੱਪਰ, ਇੱਕ ਡਾਊਨ। ਤੇ ਜਿਹੜਾ ਵਿਚਕਾਰ ਆ, ਸੈਂਟਰ 'ਚ ਆ ਪੂਰਾ ਮਿਸਰ ਦੇ, ਤੇ ਨੀਲ ਨਦੀ ਦੇ ਹੱਦ ਤੇ ਆ ਉਹ ਗੀਜ਼ਾ ਦਾ ਪਿਰਾਮਿਡ। ਧਿਆਨ ਨਾਲ ਵੇਖ ਲਿਓ ਤੁਸੀਂ। ਇਹ ਆਇਤ ਦੱਸ ਰਹੀ ਹੈ ਪੂਰੀ ਭੂਗੋਲਿਕ ਸਥਿਤੀ ਉਹਦੀ, ਕਿੱਥੇ ਪਾਇਆ ਜਾਂਦਾ ਉਹ। ਉਸ ਦਿਨ ਮਿਸਰ ਦੇ ਵਿਚਕਾਰ ਯਹੋਵਾਹ ਲਈ ਇੱਕ ਜਗਵੇਦੀ ਹੋਵੇਗੀ ਅਤੇ ਉਸ ਦੀ ਹੱਦ ਕੋਲ ਯਹੋਵਾਹ ਲਈ ਇੱਕ ਥੰਮ੍ਹ ਹੋਵੇਗਾ। ਉਹ ਮਿਸਰ ਦੇਸ਼ ਵਿੱਚ ਯਹੋਵਾਹ, ਸੈਨਾ ਦੇ ਯਹੋਵਾਹ ਲਈ ਇੱਕ ਨਿਸ਼ਾਨ ਅਤੇ ਇੱਕ ਗਵਾਹ ਹੋਏਗਾ। ਹੁਣ ਗਵਾਹ ਕੀ ਕੰਮ ਕਰਦਾ? ਗਵਾਹ ਉਹਦੀ ਗਵਾਹੀ ਦਿੰਦਾ। ਕਿਹਦੀ ਗਵਾਹੀ ਦਿੰਦਾ? ਸੈਨਾ ਦੇ ਯਹੋਵਾਹ ਦੀ। ਦੇਖਿਓ ਧਿਆਨ ਨਾਲ ਅੱਗੇ ਹੁਣ। ਗਵਾਹ ਹੋਏਗਾ। ਜਦ ਉਹ ਜ਼ਾਲਮਾਂ ਦੇ ਕਾਰਨ ਯਹੋਵਾਹ ਦੀ ਦੁਹਾਈ ਦੇਣਗੇ, ਤਦ ਉਹ ਉਹਨਾਂ ਦੇ ਲਈ ਇੱਕ ਬਚਾਊ, ਇੱਕ ਮਹਾਂਪੁਰਸ਼ ਭੇਜੇਗਾ ਅਤੇ ਉਹ ਉਹਨਾਂ ਨੂੰ ਛੁਡਾਵੇਗਾ। ਗਵਾਹੀ ਕੀ ਦੇ ਰਿਹਾ ਪਿਰਾਮਿਡ? ਇੱਕ ਮਹਾਂਪੁਰਸ਼ ਆਉਣ ਵਾਲਾ ਜਿਹੜਾ ਤੁਹਾਨੂੰ ਬਚਾਏਗਾ। ਤੇ ਉਹ ਕੌਣ ਆ? ਪ੍ਰਭੂ ਯਿਸੂ ਮਸੀਹ। ਮੈਂ ਤੁਹਾਨੂੰ ਪੜ੍ਹਾ ਕੇ ਆਇਆ ਪ੍ਰਭੂ ਯਿਸੂ ਮਸੀਹ ਕਾਰਨਰਸਟੋਨ ਵੀ ਆ ਤੇ ਕੈਪਸਟੋਨ ਵੀ ਆ। ਤੇ ਜਦ ਦਾਨੀਏਲ 2 ਅਧਿਆਇ ਪੜ੍ਹੋਗੇ ਨਾ ਤੁਸੀਂ ਉਹਦੀਆਂ ਆਖਰੀ ਆਇਤਾਂ 'ਚ, ਤੇ ਉੱਥੇ ਜਿਹੜਾ ਮੂਰਤੀ ਦੇ ਪੈਰਾਂ ਤੇ ਪੱਥਰ ਵੱਜਦਾ ਆਣ ਕੇ ਨਾ ਅਸਮਾਨ ਤੋਂ, ਉਹ ਕੌਣ ਆ? ਉਹ ਪ੍ਰਭੂ ਯਿਸੂ ਮਸੀਹ ਆ। ਤੇ ਉਹਦੀ ਗਵਾਹੀ ਪਿਰਾਮਿਡ ਦੇ ਰਿਹਾ ਕਿ ਉਹ ਮੇਰੇ ਜਿਹੜਾ ਉੱਤੇ ਕੈਪਸਟੋਨ ਨਹੀਂ ਨਾ ਲੱਗਾ ਅਜੇ, ਉਹ ਆਉਣ ਵਾਲਾ ਵਾ ਉੱਤੋਂ। ਤੇ ਉਹ ਕੈਪਸਟੋਨ ਕੌਣ ਆ? ਪ੍ਰਭੂ ਯਿਸੂ ਮਸੀਹ। ਇਹਦੀ ਪ੍ਰਭੂ ਯਿਸੂ ਮਸੀਹ ਦੀ ਗਵਾਹੀ ਦੇ ਰਿਹਾ ਵਾ ਪਿਰਾਮਿਡ। ਤੇ ਪਿਰਾਮਿਡ ਕੀ ਆ? ਖੁਦਾ ਦੀ ਇੱਕ ਜਗਵੇਦੀ। ਹੁਣ ਜਿਹੜੇ ਲੋਕ ਨਹੀਂ ਵਿਸ਼ਵਾਸ ਕਰਦੇ ਕਿ ਪਿਰਾਮਿਡ ਖੁਦਾ ਦਾ ਭਵਨ ਨਹੀਂ ਆ, ਹੁਣ ਮੇਰਾ ਉਹਨਾਂ ਅਗਾੜੀ ਸਵਾਲ ਆ ਇੱਕ ਕਿ ਜੇ ਖੁਦਾ ਦਾ ਭਵਨ ਨਹੀਂ ਆ ਪਿਰਾਮਿਡ, ਮੰਨ ਲੈਨਾ ਮੈਂ ਵੀ, ਓਰਾਇਨ ਆ ਜਿਹੜਾ ਅਸਮਾਨ ਦੇ ਵਿੱਚ, ਉਹਨੂੰ ਜੇ ਤੁਸੀਂ ਪੜ੍ਹਨਾ ਵਾ ਤੇ ਅਯੂਬ 9 ਦੀ 9 ਪੜ੍ਹਿਓ। ਓਰਾਇਨ ਨੂੰ ਬਣਾਉਣ ਵਾਲਾ ਕੌਣ ਆ? ਪ੍ਰਭੂ ਯਿਸੂ ਮਸੀਹ, ਯਹੋਵਾਹ ਇਸਰਾਏਲ ਦਾ ਖੁਦਾ। ਤੇ ਉਹਦਾ ਗੀਜ਼ਾ ਦੇ ਪਿਰਾਮਿਡ ਨਾਲ ਕੀ ਸੰਬੰਧ ਆ? ਉਹਦੀ ਬੈਲਟ ਦਾ ਗੀਜ਼ਾ ਦੇ ਪਿਰਾਮਿਡ ਨਾਲ ਕੀ ਸੰਬੰਧ ਆ ਫਿਰ, ਜੇ ਉਹ ਖੁਦਾ ਦਾ ਭਵਨ ਨਹੀਂ ਆ ਤੇ? ਓਰਾਇਨ ਨੂੰ ਬਣਾਉਣ ਵਾਲਾ ਖੁਦਾ ਵਾ। ਓਰਾਇਨ ਦਾ ਸੰਬੰਧ ਆ ਸਿੱਧਾ ਗੀਜ਼ਾ ਦੇ ਪਿਰਾਮਿਡ ਨਾਲ। ਗੀਜ਼ਾ ਦਾ ਪਿਰਾਮਿਡ ਕੀ ਆ? ਮੈਂ ਤੁਹਾਨੂੰ ਅੱਗੇ ਪੜ੍ਹਾ ਕੇ ਆਇਆ ਕਿ ਪ੍ਰਭੂ ਯਿਸੂ ਮਸੀਹ ਕਾਰਨਰਸਟੋਨ ਆ, ਕੈਪਸਟੋਨ ਆ, ਉਹਦੇ ਅੰਦਰ ਉਹਦੀ ਕਲੀਸਿਆ ਵਾ। ਜਿਹੜਾ ਪਿਰਾਮਿਡ ਆ, ਉਹਦੇ ਅੰਦਰ ਉਹਦੀ ਕਲੀਸਿਆ ਵਾ। ਜਿਹੜੇ ਅੰਦਰ ਉਹਦੇ ਰਾਣੀ ਦਾ ਚੈਂਬਰ ਆ, ਇੱਕ ਕੁਈਨ ਚੈਂਬਰ ਆ, ਇੱਕ ਰਾਜੇ ਦਾ ਚੈਂਬਰ ਆ। ਤੇ ਜਿਹੜੇ ਕੁਈਨ ਚੈਂਬਰ ਤੋਂ ਰਾਜੇ ਦੇ ਚੈਂਬਰ ਤੱਕ ਜਾਣ ਨੂੰ ਸੱਤ ਸੀੜ੍ਹੀਆਂ ਲੱਗਦੀਆਂ ਉਹਦੇ ਅੰਦਰ, ਸੱਤ ਪੌੜੀਆਂ ਨੇ। ਸੱਤਾਂ ਪੌੜੀਆਂ ਰਾਹੀਂ ਰਾਣੀ ਉਹਦੇ ਰਾਜਾ ਦੇ ਦਰਬਾਰ 'ਚ ਜਾਂਦੀ ਹੈ। ਤੇ ਜਦ ਤੁਸੀਂ ਪ੍ਰਕਾਸ਼ ਦੀ ਪੋਥੀ ਪੜ੍ਹੋਗੇ, ਪਹਿਲੇ ਤਿੰਨ ਚੈਪਟਰ, ਤੇ ਉੱਥੇ ਕੀ ਆਉਂਦੀਆਂ? ਸੱਤ ਸੀੜ੍ਹੀਆਂ ਆਉਂਦੀਆਂ। ਸੱਤਾਂ ਸੀੜ੍ਹੀਆਂ ਦੇ ਬਾਅਦ ਯੂਹੰਨਾ ਸਵਰਗ ਵਿੱਚ ਜਾਂਦਾ, ਸੱਤਾਂ ਕਲੀਸਿਆ ਕਾਲਾਂ ਦੇ ਬਾਅਦ। ਉਹ ਸੀੜ੍ਹੀਆਂ ਕੀ ਦੱਸ ਰਹੀਆਂ? ਸੱਤ ਕਲੀਸਿਆ ਕਾਲਾਂ ਨੂੰ ਦੱਸ ਰਹੀਆਂ। ਤੇ ਜਦ ਤੁਸੀਂ ਪਿਰਾਮਿਡ ਦੀ ਸਟੱਡੀ ਕਰੋਗੇ ਨਾ ਧਿਆਨ ਨਾਲ, ਪੂਰੀ ਡੀਪਲੀ, ਤੇ ਜਿਹੜੇ ਉਹਦੇ ਕੋਟਿੰਗ ਲੱਗੀ ਨਾ ਚਾਰ ਚੁਫੇਰੇ ਪੱਥਰਾਂ ਦੀ, ਉਹ 1,44,000 ਪੱਥਰਾਂ ਦੀ ਕੋਟਿੰਗ ਲੱਗੀ ਆ। 1,44,000 ਕਿਹਨੂੰ ਦਰਸਾਉਂਦੇ ਆ? ਯਹੂਦੀਆਂ ਨੂੰ। ਪ੍ਰਕਾਸ਼ ਦੀ ਪੋਥੀ 7 ਅਧਿਆਇ ਪੜ੍ਹ ਲਿਓ ਧਿਆਨ ਨਾਲ। 1,44,000 ਪੱਥਰ ਲੱਗੇ ਜਿਹੜੀ ਕੋਟਿੰਗ, ਉਹਦਾ ਫਿਰ ਕੀ ਸੰਬੰਧ ਹੈ? ਜੇ ਸ਼ੈਤਾਨ ਦੀਆਂ ਕਬਰਾਂ ਨੇ ਤੇ 1,44,000 ਦਾ ਕੀ ਸੰਬੰਧ ਆ ਸ਼ੈਤਾਨ ਦੀਆਂ ਕਬਰਾਂ ਨਾਲ? ਯਹੋਵਾ ਦੀ ਜਗਵੇਦੀ ਆ, ਜਿਹਦੇ ਚਾਰ ਚੁਫੇਰੇ 1,44,000 ਪੱਥਰ ਲੱਗੇ ਆ, ਤੇ ਉਹ ਯਹੂਦੀ ਆ, ਤੇ ਅੰਦਰ ਉਹਦੇ ਉਹਦੀ ਕਲੀਸਿਆ ਵਾ। ਤੇ ਪਿਰਾਮਿਡ ਕੀ ਦੱਸ ਰਿਹਾ? ਓਰਾਇਨ ਕੀ ਦੱਸ ਰਿਹਾ? ਉਹ ਪੜ੍ਹੋ ਹੁਣ ਮੇਰੇ ਨਾਲ ਬਾਈਬਲ। ਅਯੂਬ 38 ਅਧਿਆਇ।
ਅਯੂਬ 38 ਅਧਿਆਇ ਉਹਦੀ, ਅਯੂਬ 38 ਦੀ 31। ਜਦ ਤੁਸੀਂ ਇੰਗਲਿਸ਼ 'ਚ ਪੜ੍ਹੋਗੇ, ਪੰਜਾਬੀ 'ਚ ਸਾਫ਼ ਨਹੀਂ ਲਿਖਿਆ। ਉੱਥੇ ਲਿਖਿਆ ਵਾ, ਅਯੂਬ ਨੂੰ ਖੁਦਾ ਪੁੱਛਣ ਡਿਆ ਕਿ ਅਯੂਬ, ਤੂੰ ਓਰਾਇਨ ਦੀ ਬੈਲਟ ਨੂੰ ਖੋਲ੍ਹ ਸਕਦਾ? ਇਹਦਾ ਕੀ ਮਤਲਬ ਹੈ ਓਰਾਇਨ? ਓਰਾਇਨ ਕੌਣ ਆ? ਪ੍ਰਭੂ ਯੀਸ਼ੂ ਮਸੀਹ। ਜੇ ਨਹੀਂ ਸਮਝ ਲੱਗੀ ਤੇ ਬਾਅਦ 'ਚ ਕਿਤੇ ਸਮਝਾਵਾਂਗਾ ਤੁਹਾਨੂੰ ਮੈਂ ਓਰਾਇਨ ਬਾਰੇ। ਓਰਾਇਨ ਆ ਪ੍ਰਭੂ ਯੀਸ਼ੂ ਮਸੀਹ, ਤੇ ਉਹਦੀ ਬੈਲਟ ਆ, ਕੀ ਆ ਉਹਦਾ? ਬੈਲਟ ਦਾ ਸੰਬੰਧ ਆ ਪਿਰਾਮਿਡ ਦੇ ਨਾਲ। ਤੇ ਪਿਰਾਮਿਡ ਕੀ ਆ? ਪ੍ਰਭੂ ਯੀਸ਼ੂ ਮਸੀਹ ਦੀ ਕਲੀਸਿਯਾ। ਕੀ ਦਰਸਾ ਰਹੀ ਆ? 1,44,000 ਯਹੂਦੀ ਤੇ ਸੱਤ ਸੀੜ੍ਹੀਆਂ ਜਿਹੜੀਆਂ ਰਾਣੀ ਆ ਉੱਥੇ, ਉਹ ਉਹਦੀ ਦੁਲਹਨ, ਉਹਦਾ ਵੰਸ਼। ਪਿਰਾਮਿਡ ਉਹਦੇ ਵੰਸ਼ ਨੂੰ ਦਰਸਾ ਰਿਹਾ। ਅਯੂਬ 38 ਦੀ 31 'ਚ ਯਹੋਵਾ ਕੀ ਕਹਿ ਰਿਹਾ ਅਯੂਬ ਨੂੰ ਕਿ ਅਯੂਬ, ਤੂੰ ਓਰਾਇਨ ਦੀ ਬੈਲਟ ਨੂੰ ਖੋਲ੍ਹ ਸਕਦਾ? ਅਰਥਾਤ ਕੀ ਕੋਈ ਮਨੁੱਖ ਓਰਾਇਨ ਦੀ ਬੈਲਟ ਨੂੰ ਖੋਲ੍ਹ ਸਕਦਾ ਵਾ? ਅਰਥਾਤ ਪ੍ਰਭੂ ਯੀਸ਼ੂ ਮਸੀਹ ਦੇ ਵੰਸ਼ ਨੂੰ ਕੋਈ ਖਤਮ ਕਰ ਸਕਦਾ? ਤੇ ਪ੍ਰਭੂ ਯੀਸ਼ੂ ਮਸੀਹ ਦਾ ਵੰਸ਼ ਕਿੱਥੇ ਆ? ਪਿਰਾਮਿਡ ਦੇ ਅੰਦਰ। ਪਿਰਾਮਿਡ ਕੀ ਆ? ਖੁਦ ਪ੍ਰਭੂ ਯੀਸ਼ੂ ਮਸੀਹ। ਜੇ ਅਜੇ ਵੀ ਨਾ ਸਮਝ ਲੱਗੇ, ਬਹੁਤ ਮਾੜੀ ਗੱਲ ਆ, ਕਿਉਂਕਿ ਤੁਸੀਂ ਸਿਰਫ ਉਹ ਚੀਜ਼ ਵੇਖ ਰਹੇ ਜੇ ਜੋ ਸ਼ੈਤਾਨ ਤੁਹਾਨੂੰ ਵਿਖਾ ਰਿਹਾ ਕਿ ਇਹ ਪਿਰਾਮਿਡ ਮੇਰਾ ਨਿਸ਼ਾਨ ਆ। ਪਿਰਾਮਿਡ ਸ਼ੈਤਾਨ ਦਾ ਨਿਸ਼ਾਨ ਨਹੀਂ ਆ, ਇਹ ਯਹੋਵਾ ਦੀ ਜਗਵੇਦੀ ਆ, ਯਹੋਵਾ ਦਾ ਨਿਸ਼ਾਨ ਆ, ਜਿਹਨੂੰ ਕਾਪੀ ਕੀਤਾ ਸ਼ੈਤਾਨ ਨੇ। ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਆਇਆ ਕਿ ਕਾਪੀ ਕਿਉਂ ਕਰਦਾ ਉਹ ਸ਼ੈਤਾਨ। ਉਹ ਚਾਨਣ ਦੇ ਪੁੱਤਰਾਂ ਦਾ ਰੂਪ ਵੀ ਵਟਾਉਂਦਾ ਵਾ। ਜਿਸ ਤਰ੍ਹਾਂ ਸਫੇਦ ਘੋੜੇ ਤੇ ਸ਼ੈਤਾਨ ਆਉਂਦਾ, ਪਹਿਲਾਂ ਪ੍ਰਭੂ ਯੀਸ਼ੂ ਮਸੀਹ ਨੇ ਆਉਣਾ, ਉਸ ਤੋਂ ਪਹਿਲਾਂ ਸ਼ੈਤਾਨ ਆ ਜਾਂਦਾ ਸਫੇਦ ਘੋੜੇ ਤੇ ਚੜ੍ਹ ਕੇ ਪਹਿਲੀ ਮੋਹਰ 'ਚ। ਸੇਮ ਉਵੇਂ ਹੀ ਆ ਪਿਰਾਮਿਡ ਦਾ ਨਿਸ਼ਾਨ। ਇਸ ਤੋਂ ਪਹਿਲਾਂ ਕਿ ਯਹੋਵਾ ਆਪਣਾ ਨਿਸ਼ਾਨ ਉਹ ਪ੍ਰਗਟ ਕਰੇ, ਉਹ ਸ਼ੈਤਾਨ ਪਹਿਲਾਂ ਉਹਦਾ ਨਿਸ਼ਾਨ ਵਰਤੇਗਾ। ਇਹ ਆ ਪਿਰਾਮਿਡ ਦਾ ਅਸਲ ਸੱਚ। ਪਿਰਾਮਿਡ ਆ ਖੁਦਾ ਦੀ ਜਗਵੇਦੀ, ਨਾ ਕਿ ਸ਼ੈਤਾਨ ਦੀ ਕਬਰਾਂ।